ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡਾ ਵੀ ਨਾਮ ਐਸ ਜੀ ਪੀ ਅੱਖਰ ਤੋਂ ਸ਼ੁਰੂ ਹੁੰਦਾ ਹੈ ਤਾਂ ਤੁਹਾਨੂੰ ਆਪਣੀ ਭਵਿੱਖਬਾਣੀ ਬਾਰੇ ਜਾਣ ਕੇ ਉੱਡ ਜਾਣਗੇ ਹੋਸ਼, ਕਿਉਂਕਿ ਇਹ ਤਿੰਨ ਅੱਖਰਾਂ ਵਾਲੇ ਲੋਕ ਜਿਹੜੇ ਹਨ ਦੋ ਹਜ਼ਾਰ ਚੌਵੀ ਦੇ ਲਾਸਟ ਮਹੀਨੇ ਨਵੰਬਰ ਤੇ ਦਸੰਬਰ ਦੇ ਵਿੱਚ ਹੋਣ ਵਾਲੇ ਹਨ ਕਰੋੜਪਤੀ। ਇਹਨਾਂ ਨੂੰ ਮਿਲਣ ਵਾਲੀਆਂ ਹਨ ਜੀ ਤਿੰਨ ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਜਿਸ ਦੇ ਨਾਲ ਇਹ ਧਨ ਦੇ ਨਾਲ ਵੀ ਮਾਲਾਮਾਲ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਇਹਨਾਂ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਇਹ ਸਾਰੀਆਂ ਰਾਸ਼ੀਆਂ ਵਾਲੇ ਹੋ ਜਾਣਗੇ ਧਨ ਦੇ ਨਾਲ ਮਾਲਾਮਾਲ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ, ਕਿਉਂਕਿ ਬਹੁਤ ਹੀ ਸਾਲਾਂ ਦੇ ਬਾਅਦ ਇਹ ਭਵਿੱਖਬਾਣੀ ਤੁਹਾਡੇ ਸਾਹਮਣੇ ਆਈ ਹੈ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਅਖੀਰਲੇ ਦੋ ਮਹੀਨੇ ਹਨ, ਉਹਨਾਂ ਦੇ ਵਿੱਚ ਇਸ ਅੱਖਰਾਂ ਵਾਲੇ ਜਿਹੜੇ ਲੋਕ ਨੇ, ਭਾਵ ਕਿ ਜਿਨ੍ਹਾਂ ਦਾ ਨਾਮ ਐਸ ਜਾਂ ਫਿਰ ਜੀ ਪੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਇਹਨਾਂ ਲੋਕਾਂ ਨੂੰ ਮਿਲਣ ਵਾਲੀਆਂ ਹਨ ਤਿੰਨ ਵੱਡੀਆਂ ਵੱਡੀਆਂ ਖੁਸ਼ਖਬਰੀਆਂ, ਜਿਨ੍ਹਾਂ ਨੂੰ ਸੁਣ ਕੇ ਹੁਣ ਇਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਪਲਟ ਜਾਵੇਗੀ ਅਤੇ ਇਹ ਤਿੰਨ ਅੱਖਰਾਂ ਵਾਲੇ ਲੋਕ ਹੋ ਜਾਣਗੇ ਧਨ ਦੇ ਧਨ ਸੰਪਤੀ ਦੇ ਨਾਲ ਮਾਲਾਮਾਲ, ਕਿਉਂਕਿ ਇਹਨਾਂ ਨੂੰ ਹੁਣ ਕਰੋੜਪਤੀ ਹੋਣ ਤੋਂ ਕੋਈ ਵੀ ਵਿਧਾਤਾ ਨਹੀਂ ਰੋਕ ਸਕਦਾ। ਇਹਨਾਂ ਤਿੰਨ ਅੱਖਰਾਂ ਵਾਲੇ ਲੋਕਾਂ ਉੱਤੇ ਭਗਵਾਨ ਸ਼ਨੀਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁਣ ਸਦੈਵੀ ਬਣੀ ਹੋਈ ਹੈ। ਇਹਨਾਂ ਦੀ ਹੁਣ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਹੋ ਜਾਵੇਗੀ। ਭਗਵਾਨ ਵਿਸ਼ਨੂੰ ਜੀ ਦੀ ਵੀ ਇਹਨਾਂ ਤੇ ਸਦੈਵੀ ਕਿਰਪਾ ਬਣ ਚੁੱਕੀ ਹੈ। ਸਾਰੇ ਹੀ ਵਿਧਾਤਾ ਰਲ ਕੇ ਇਹਨਾਂ ਨੂੰ ਇਹਨਾਂ ਦੀ ਕਿਸਮਤ ਪਲਟਾਉਣ ਵਾਲੇ ਹਨ। ਇਹਨਾਂ ਤਿੰਨ ਅੱਖਰਾਂ ਵਾਲਿਆਂ ਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ, ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਵੱਡੇ ਵੱਡੇ ਬਦਲਾਅ ਹੋ ਜਾਣਗੇ। ਬਦਲਾਅ ਹੋਣ ਦੇ ਨਾਲ ਸੁਧਾਰ ਹੋ ਜਾਵੇਗਾ। ਜੇਕਰ ਇਹਨਾਂ ਦੇ ਘਰ ਵਿੱਚ ਕੋਈ ਵੀ ਵਿਅਕਤੀ ਲੰਮੇ ਸਮੇਂ ਤੋਂ ਕਿਸੇ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਤਾਂ ਭਗਵਾਨ ਸ਼ਨੀਦੇਵ ਤੇ ਮਾਤਾ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਉਹਨਾਂ ਲੋਕਾਂ ਦੀਆਂ ਹੁਣ ਉਹ ਬਿਮਾਰੀਆਂ ਸਮਾਪਤ ਹੋ ਜਾਣਗੀਆਂ ਅਤੇ ਉਹਨਾਂ ਨੂੰ ਹੁਣ ਦੁੱਖਾਂ ਤੋਂ ਮੁਕਤੀ ਮਿਲਣ ਵਾਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਧਨ ਦੀ ਵੱਡੀ ਪ੍ਰਾਪਤੀ ਹੋ ਜਾਵੇਗੀ, ਜਿਸ ਦੇ ਨਾਲ ਇਹਨਾਂ ਦੇ ਘਰ ਦਾ ਮਾਹੌਲ ਹੁਣ ਚੰਗਾ ਹੋ ਜਾਵੇਗਾ, ਭਾਵ ਕਿ ਉਹਨਾਂ ਦੇ ਘਰ ਦੀ ਆਰਥਿਕ ਸਥਿਤੀ ਹੁਣ ਸੁਧਰ ਜਾਵੇਗੀ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਵਿਸਥਾਰ ਵਿੱਚ ਦੱਸਦੇ ਹਾਂ ਕਿ ਕਿਹੜੇ ਅੱਖਰ ਵਾਲਿਆਂ ਨੂੰ ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਪ੍ਰਾਪਤ ਹੋਣ ਵਾਲੀਆਂ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ, ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਹਾਨੂੰ ਸਹੀ ਜਾਣਕਾਰੀ ਮਿਲਦੀ ਰਹੇ ਕਿ ਤੁਹਾਡੀ ਰਾਸ਼ੀ ਦੇ ਵਿੱਚ ਕਿਹੜੇ-ਕਿਹੜੇ ਪਰਿਵਰਤਨ ਹੋਣ ਵਾਲੇ ਹਨ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਐਸ ਅੱਖਰ ਵਾਲਿਆਂ ਦੀ, ਕਿ ਇਹਨਾਂ ਐਸ ਅੱਖਰ ਵਾਲਿਆਂ ਨੂੰ ਕਿਹੜੀਆਂ-ਕਿਹੜੀਆਂ ਵੱਡੀਆਂ-ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤੇ ਨਾਲ ਹੀ ਇਹਨਾਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀਦੇਵ ਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਭਗਤੀ ਤੋਂ ਹੁਣ ਉਹ ਖੁਸ਼ ਹੋ ਚੁੱਕੇ ਹਨ ਅਤੇ ਤੁਹਾਡੇ ਦਾਨ ਪੁੰਨ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਜੇਕਰ ਤੁਸੀਂ ਕਿਸੇ ਵੀ ਭੁੱਖੇ ਨੂੰ ਭੋਜਨ ਛਕਾਉਂਦੇ ਹੋ ਜਾਂ ਤੁਸੀਂ ਕਿਸੇ ਮੰਦਰ ਵਿੱਚ ਅੰਨਦਾਨ ਕਰਦੇ ਹੋ, ਤਾਂ ਉਸ ਦੀ ਵਜ੍ਹਾ ਕਾਰਨ ਹੁਣ ਤੁਹਾਡੀ ਕਿਸਮਤ ਪੂਰੀ ਤਰ੍ਹਾਂ ਪਲਟ ਹੀ ਜਾਵੇਗੀ। ਤੁਹਾਡੀ ਕਿਸਮਤ ਦਾ ਇਹ ਕਹਿ ਲਓ ਕਿ ਬੰਦ ਦਰਵਾਜ਼ਾ ਹੁਣ ਖੁੱਲ੍ਹਣ ਵਾਲਾ ਹੈ, ਕਿਉਂਕਿ ਦੋਸਤੋ, ਤੁਹਾਨੂੰ ਨਵੰਬਰ ਤੇ ਦਸੰਬਰ ਦੇ ਮਹੀਨਿਆਂ ਵਿੱਚ ਦੋ ਵੱਡੀਆਂ ਖੁਸ਼ਖਬਰੀਆਂ ਪ੍ਰਾਪਤ ਹੋਣ ਵਾਲੀਆਂ ਹਨ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਿਹੜੀ ਖੁਸ਼ਖਬਰੀ ਤੁਹਾਨੂੰ ਮਿਲਣ ਵਾਲੀ ਹੈ। ਇਹਨਾਂ ਦੇ ਲੜਕੇ ਜਾਂ ਲੜਕੀ ਨੂੰ ਸਰਕਾਰੀ ਬੈਂਕ ਦੇ ਵਿੱਚ ਸਰਕਾਰੀ ਨੌਕਰੀ ਮਿਲਣ ਵਾਲੀ ਹੈ, ਜਿਸ ਦੇ ਨਾਲ ਘਰ ਦੇ ਵਿੱਚ ਪੈਸੇ ਦੀ ਜਿਹੜੀ ਵੀ ਤੰਗੀ ਸੀ ਹੁਣ ਉਹ ਦੂਰ ਹੋ ਜਾਵੇਗੀ, ਜਿਸ ਦੇ ਨਾਲ ਘਰ ਦੇ ਆਰਥਿਕ ਹਾਲਾਤ ਵੀ ਸੁਧਰ ਜਾਣਗੇ ਤੇ ਲੋਕ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਣਗੇ। ਤੁਹਾਡੀ ਕਿਸਮਤ ਵਿੱਚ ਹੁਣ ਗਰੀਬੀ ਦਾ ਨਾਮ ਨਿਸ਼ਾਨ ਨਹੀਂ ਰਹੇਗਾ। ਇਸ ਤੋਂ ਇਲਾਵਾ ਇਹਨਾਂ ਨੂੰ ਦੂਜੀ ਖੁਸ਼ਖਬਰੀ ਉਹ ਮਿਲਣ ਵਾਲੀ ਹੈ ਕਿ ਜੇਕਰ ਇਹਨਾਂ ਦੇ ਮਾਤਾ ਪਿਤਾ ਕਿਸੇ ਬਿਮਾਰੀ ਦੇ ਨਾਲ ਲੰਮੇ ਸਮੇਂ ਤੋਂ ਜੂਝ ਰਹੇ ਹਨ, ਤਾਂ ਉਹ ਇਸ ਮਹੀਨੇ ਉਸ ਬਿਮਾਰੀ ਤੋਂ ਛੁਟਕਾਰਾ ਪਾ ਲੈਣਗੇ, ਕਿਉਂਕਿ ਭਗਵਾਨ ਵਿਸ਼ਨੂੰ ਤੇ ਭਗਵਾਨ ਸ਼ਨੀ ਦੇਵ, ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਇਹਨਾਂ ਦੇ ਉੱਪਰ ਪੂਰੀ ਤਰ੍ਹਾਂ ਬਣ ਚੁੱਕੀ ਹੈ, ਜਿਸ ਦੇ ਨਾਲ ਬਿਮਾਰੀਆਂ ਤੋਂ ਇਹਨਾਂ ਨੂੰ ਹਮੇਸ਼ਾ ਦੇ ਲਈ ਹੁਣ ਛੁਟਕਾਰਾ ਮਿਲ ਜਾਵੇਗਾ, ਜਿਸ ਦੇ ਨਾਲ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਜਾਵੇਗਾ। ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਵੀ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਪੈਸੇ ਦੀ ਇਸ ਸਮੇਂ ਬਹੁਤ ਤੁਹਾਡੇ ਘਰ ਦੇ ਵਿੱਚ ਬਚਤ ਹੋਵੇਗੀ। ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਇਹਨਾਂ ਦਾ ਕਾਰੋਬਾਰ ਇਸੇ ਤਰ੍ਹਾਂ ਹੀ ਚੱਲਦਾ ਰਹੇ, ਇਹ ਦਿਨ ਰਾਤ ਚੌਗੁਣੀ ਤਰੱਕੀ ਕਰਨ, ਤਾਂ ਭਗਵਾਨ ਸ਼ਨੀ ਦੇਵ ਤੇ ਭਗਵਾਨ ਵਿਸ਼ਨੂੰ ਦੇ ਨਾਮ ਤੇ ਸ਼ਨੀਵਾਰ ਦੇ ਦਿਨ ਜੇਕਰ ਸਰ੍ਹੋਂ ਦੇ ਤੇਲ ਦਾ ਦਾਨ ਪੁੰਨ ਕਰ ਦਿੰਦੇ ਹਨ, ਤਾਂ ਇਹਨਾਂ ਨੂੰ ਕਾਮਯਾਬੀ ਦੇ ਰਸਤੇ ਵਿੱਚ ਚੱਲਣ ਤੋਂ ਫਿਰ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਹੁਣ ਗੱਲ ਕਰਨ ਵਾਲੇ ਹਾਂ ਜੀ ਜੀ ਅੱਖਰ ਵਾਲਿਆਂ ਦੀ। ਜੀ ਅੱਖਰ ਵਾਲਿਆਂ ਦੇ ਜਿਨ੍ਹਾਂ ਦਾ ਨਾਮ ਜੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਅਪਾਰ ਖੁਸ਼ੀਆਂ ਤੇ ਸਫਲਤਾਵਾਂ ਆਉਣ ਵਾਲੀਆਂ ਹਨ। ਤੁਹਾਨੂੰ ਹੁਣ ਬਿਲਕੁਲ ਵੀ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਜੇਕਰ ਕੋਈ ਤੁਹਾਡਾ ਕੰਮ ਕਾਫੀ ਸਮੇਂ ਤੋਂ ਰੁਕਿਆ ਹੋਇਆ ਹੈ, ਜਿਸ ਦਾ ਤੁਹਾਨੂੰ ਕੋਈ ਵੀ ਹੱਲ ਪ੍ਰਾਪਤ ਨਹੀਂ ਹੋ ਰਿਹਾ, ਉਹ ਵੀ ਕੰਮ ਹੁਣ ਤੁਹਾਡਾ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਪਹਿਲੀ ਖੁਸ਼ੀ ਇਹਨਾਂ ਦੇ ਘਰ ਵਿੱਚ ਇਹ ਹੋਣ ਵਾਲੀ ਹੈ ਕਿ ਨਵੰਬਰ ਤੇ ਦਸੰਬਰ ਦੇ ਮਹੀਨੇ ਵਿੱਚ ਇਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਦੇ ਬਹੁਤ ਹੀ ਜ਼ਿਆਦਾ ਸੰਯੋਗ ਬਣਦੇ ਨਜ਼ਰ ਆ ਰਹੇ ਹਨ, ਕਿਉਂਕਿ ਇਹ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਸਨ, ਪਰ ਕਿਸੇ ਨਾ ਕਿਸੇ ਰੁਕਾਵਟ ਕਾਰਨ ਇਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਸੀ ਹੋ ਰਹੀ। ਇਸ ਲਈ ਹੁਣ ਇਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਵੇਗੀ, ਜਿਸ ਕਾਰਨ ਇਹ ਆਪਣੇ ਘਰ ਦੇ ਵਿੱਚ ਹੁਣ ਦੇਸੀ ਘਿਓ ਦੇ ਲੱਡੂ ਵੰਡਣ ਲਈ ਤਿਆਰ ਹੋ ਜਾਣਗੇ। ਇਸ ਤੋਂ ਇਲਾਵਾ ਇਹਨਾਂ ਦੀ ਸੰਤਾਨ ਆਪਣੇ ਮਾਤਾ ਪਿਤਾ ਦਾ ਪੂਰਾ ਨਾਮ ਰੌਸ਼ਨ ਕਰ ਸਕਦੀ ਹੈ। ਜੇਕਰ ਇਹਨਾਂ ਦੇ ਘਰ ਵਿੱਚ ਲੰਮੇ ਸਮੇਂ ਤੋਂ ਕਿਧਰੇ ਗਰੀਬੀ ਚੱਲਦੀ ਆ ਰਹੀ ਸੀ, ਤਾਂ ਭਗਵਾਨ ਸ਼ਨੀ ਦੇਵ ਤੇ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਦੇ ਦਾਨ ਪੁੰਨ ਤੋਂ ਅਤੇ ਭਗਤੀ ਤੋਂ ਖੁਸ਼ ਹੋ ਕੇ ਹੁਣ ਇਹਨਾਂ ਦੀ ਹਰ ਇੱਕ ਮਨੋਕਾਮਨਾਵਾਂ ਜ਼ਰੂਰ ਪੂਰੀ ਹੋ ਜਾਵੇਗੀ। ਇਹਨਾਂ ਦੇ ਘਰ ਵਿੱਚ ਹੁਣ ਬੇਸ਼ੁਮਾਰ ਪੈਸਾ ਆਉਣ ਵਾਲਾ ਹੈ। ਜਿਹੜਾ ਵੀ ਇਹ ਕੰਮ ਆਪਣਾ ਕੋਈ ਨਵਾਂ ਸ਼ੁਰੂ ਕਰਨਾ ਚਾਹੁੰਦੇ ਹਨ, ਉਸੇ ਹੀ ਕੰਮ ਵਿੱਚ ਇਹਨਾਂ ਨੂੰ ਹੁਣ ਖੂਬ ਤਰੱਕੀ ਮਿਲ ਜਾਵੇਗੀ, ਚੰਗਾ ਮੁਨਾਫਾ ਵੀ ਮਿਲ ਜਾਵੇਗਾ, ਜਿਸ ਦੇ ਨਾਲ ਇਹਨਾਂ ਦੇ ਘਰ ਦਾ ਮਾਹੌਲ ਹੁਣ ਖੁਸ਼ ਨਸੀਬ ਬਣ ਜਾਵੇਗਾ। ਦੋਸਤੋ, ਹੁਣ ਗੱਲ ਕਰਨ ਵਾਲੇ ਹਾਂ ਜੀ ਪੀ ਅੱਖਰ ਵਾਲਿਆਂ ਦੀ, ਕਿ ਜਿਹੜੇ ਲੋਕਾਂ ਦਾ ਨਾਮ ਪੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਲੋਕਾਂ ਨੂੰ ਦੱਸ ਦਈਏ ਕਿ ਭਗਵਾਨ ਵਿਸ਼ਨੂੰ, ਭਗਵਾਨ ਸ਼ਨੀ ਦੇਵਤੇ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਦੇ ਉੱਪਰ ਬਹੁਤ ਹੀ ਅਸੀਮ ਬਣ ਚੁੱਕੀ ਹੈ। ਇਹਨਾਂ ਦੇ ਵਿਵਹਾਰ ਤੋਂ ਬਹੁਤ ਹੀ ਜ਼ਿਆਦਾ ਇਹ ਦੇਵੀ ਦੇਵਤੇ ਪ੍ਰਸੰਨ ਹੋ ਚੁੱਕੇ ਹਨ, ਕਿਉਂਕਿ ਇਹ ਹਮੇਸ਼ਾ ਗਰੀਬਾਂ ਦੇ ਵਿੱਚ ਦਾਨ ਪੁੰਨ ਕਰਦੇ ਹੀ ਰਹਿੰਦੇ ਹਨ। ਇਹ ਅੱਖਰ ਵਾਲੇ ਲੋਕ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ। ਇਸ ਲਈ ਹੁਣ ਇਹਨਾਂ ਦੀ ਹਰ ਇੱਕ ਇੱਛਾ ਦੇਵੀ ਦੇਵਤਿਆਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਉਹ ਵੀ ਪੂਰੀ ਹੋ ਜਾਵੇਗੀ। ਨਵੰਬਰ ਅਤੇ ਦਸੰਬਰ ਦੇ ਮਹੀਨੇ ਵਿੱਚ ਜੇਕਰ ਪੀ ਅੱਖਰ ਵਾਲੇ ਲੋਕ ਕੋਈ ਵੀ ਆਪਣਾ ਨਵਾਂ ਕੱਪੜੇ ਦਾ, ਪ੍ਰਾਪਰਟੀ ਡੀਲਰ ਦਾ ਜਾਂ ਕੋਈ ਵੀ ਨਵਾਂ ਬਿਜ਼ਨਸ ਸ਼ੁਰੂ ਕਰਨ ਵਾਲੇ ਹਨ, ਤਾਂ ਇਹਨਾਂ ਦੇ ਲਈ ਇਹ ਸਮਾਂ ਪੱਖ ਵਿੱਚ ਹੈ। ਇਹਨਾਂ ਨੂੰ ਉਸ ਕੰਮ ਦੇ ਵਿੱਚ ਲੱਖਾਂ ਰੁਪਏ ਦਾ ਮੁਨਾਫਾ ਹੋ ਜਾਵੇਗਾ, ਜਿਸ ਨਾਲ ਇਹ ਲੋਕ ਜਿਹੜੇ ਹਨ ਉਹ ਧਨਵਾਨ ਹੋ ਸਕਦੇ ਹਨ ਅਤੇ ਇਹਨਾਂ ਦੇ ਘਰ ਵਿੱਚ ਹਮੇਸ਼ਾ ਦੇ ਲਈ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਸੋ ਦੋਸਤੋ, ਇਹ ਸਾਰੀ ਅਹਿਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਕਰਨ ਕਰਾਵਣ ਵਾਲਾ ਤਾਂ ਪਰਮਾਤਮਾ ਆਪ ਹੀ ਹੈ, ਕਿਉਂਕਿ ਪਰਮਾਤਮਾ ਕਿਸੇ ਦਾ ਵੀ ਬੁਰਾ ਨਹੀਂ ਕਰਦਾ। ਚੰਗੇ ਰਸਤੇ ਤੇ ਤੁਸੀਂ ਚੱਲਦੇ ਜਾਓਗੇ, ਤੁਹਾਡੀਆਂ ਉਸਤਤਾਂ ਹੋਣਗੀਆਂ, ਪਰਮਾਤਮਾ ਵੀ ਤੁਹਾਡੇ ਨਾਲ ਸਹਾਈ ਹੋਵੇਗਾ। ਬਾਕੀ ਇਹ ਸਾਡੇ ਤੁਹਾਡੇ ਵੱਸ ਦੀ ਗੱਲ ਨਹੀਂ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਕਿਉਂਕਿ ਇਹ ਭਵਿੱਖ ਬਾਣੀ ਇਹਨਾਂ ਤਿੰਨ ਅੱਖਰਾਂ ਵਾਲਿਆਂ ਦੇ ਨਾਮ ਦੀ ਸੀ। ਜਿਸ ਨੂੰ ਵੀ ਇਹ ਭਵਿੱਖਬਾਣੀ ਬਾਰੇ ਪਤਾ ਲੱਗ ਚੁੱਕਾ ਹੈ, ਉਹ ਆਪਣੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਜਾਗਰੂਕ ਹੋ ਜਾਂਦਾ ਹੈ। ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਨੂੰ ਲੈ ਕੇ, ਤਦ ਤੱਕ ਲਈ ਆਪਣਾ ਧਿਆਨ ਰੱਖਣਾ ਜੀ।